ਨਹੀਂ, ਬੈੱਡ ਤਾਂ ਤੁਹਾਡਾ ਸੋਹਣਾ। ਵਧਾਈਆਂ ਕੰਮੇ ਤੈਨੂੰ ਵਧਾਈਆਂ ਨੀ ਤੇਰੇ ਆਰ ਨੂੰ, ਪਰਿਵਾਰ ਨੂੰ, ਸਾਰੇ ਟੱਬਰ ਰਿਸ਼ਤੇਦਾਰ ਨੂੰ।
ਦਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਵੱਡੇ ਨੂੰ ਤੇ ਦਾਰ ਨੂੰ।
ਵਧੀਆ ਹੋ ਗਿਆ, ਚੀਜ਼ ਬਣ ਗਈ।
ਹਾਂ, ਤੁਸੀਂ ਨਹੀਂ ਜਿੱਤੀਆਂ ਜਾਂਦੀਆਂ ਬੁੜੀਆਂ ਕਿਸੇ ਤੋਂ, ਤੁਸੀਂ ਤਾਂ ਮਹਾਭਾਰਤ ਕਰਾਤੀ ਸੀ।
ਨਹੀਂ ਜਾਂਦਾ
ਜਿਹੜੇ ਟੂਣੇ ਟੰਮਣ ਹੁੰਦੇ ਆ, ਇੱਕੋ ਦਮ ਨਹੀਂ ਅਸਰ ਕਰਦੇ ਹੁੰਦੇ।
ਆ ਗਿਆ ਇਹ।
ਸ਼ਕਤੀਆਂ ਹੁੰਦੀਆਂ ਨਾ ਵੱਡੀਆਂ ਸ਼ਕਤੀਆਂ, ਇਹ ਤੁਰਨੋਂ ਹਟਾ ਦਿੰਦੀਆਂ ਬੰਦੇ ਨੂੰ। ਹਾਂ,
ਜਾ ਵੇ ਅਜੇ ਸਕਦਾ ਮੈਂ ਛਿੱਤਰ ਨਾ ਮਾਰਦੀ ਐ ਸ਼ਕਤੀਆਂ ਨੂੰ, ਇਹੋ ਜਿਹਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਦਵਾਈ ਲੈ ਕੇ ਆਈ ਆਪ।
ਹੋਰ ਭੈਣੇ ਕਿਵੇਂ ਆ?
ਹਾਂ, ਆਏ ਹਾਏ, ਮੇਰੇ ਤਾਂ ਸਾਰੀ ਲੱਤ, ਹਾਏ ਹਾਏ ਵੇ, ਇੱਥੇ ਫਿਰ ਪੱਤਾ ਲਾਵਾ ਕੇ ਲਈਆਂ।
ਚੀਜ਼ ਰੁੜ ਗਈ ਕਾਹਦੇ ਨਾਲ? ਵੀ ਨਾ ਵੀ ਪਤਾ ਲੱਗਿਆ ਵੀ ਨਾ ਵੀ ਪਤਾ ਲੱਗਿਆ ਵਿਚਾਰੇ।
ਹੋਰ ਦੱਸ ਵੇ।
ਆਹੋ,
ਹੈਂ?
ਹੋਰ
ਕੀ ਹੋ ਗਿਆ?
ਤੇਰੇ ਬੈਠੇ ਰੋਟੀਆਂ
ਕੀ ਹੋ ਗਿਆ?
ਮੈਂ ਤਾਂ ਲੱਤ ਸਾਰੀ ਚੀਜ਼ ਪੈਂਦੀ ਢੂਹੀ ਚ।
ਮੈਂ ਕਦੇ ਨਵੇਂ ਬੈੱਡਾਂ ਦਾ ਚਾਅ ਕਰ ਗਈ ਦੀ, ਬੈੱਡਾਂ ਤੇ ਤਾਂ ਨਹੀਂ ਪਏ ਸੀ?
ਮੈਂ ਤਾਂ ਪਈ ਸੀ ਬਿੱਡਾਂ ਤੇ ਵੀ।
ਹਾਂ, ਨਵੇਂ ਵਧਾਈਆਂ ਅੱਜ ਤੁਹਾਨੂੰ
ਹਾਂ
ਸਵਾ ਵਧਾਈਆਂ।
ਬੈੱਡਾਂ ਦੇ।
ਹਾਂ,
ਹੈਂ,
ਹੋਰ ਬੈੱਡ ਲਿਆਂਦੀ ਆ, ਘੋੜੀ ਲਿਆਂਦੀ ਆ।
ਚੱਲ ਕੋਈ ਨਾ, ਹੁਣ ਘੁੜ ਗਈ ਆ।
ਝੂੜਗਾ ਵਾਲਾ ਕੰਮ ਹੀ ਆ ਬਾਈ।
ਹਮ।
ਹੈਂ,
ਹਾਂ,
ਹਾਏ ਹਾਏ, ਮੈਂ ਤਾਂ ਇੰਨੀ ਚੀਜ਼ ਪੈਂਦੀ ਬਹੁਤ।
ਕੀ ਹੋ ਗਈ ਗਿਆ?
ਮੈਂ ਤਾਂ ਸਾਰੀ ਆ ਕਾ ਧੌਣ ਤੇ ਆ ਨਾੜ ਦਾ ਵੀ ਇੱਥੋਂ।
ਇਥੋਂ ਲਵਾ ਲਾ ਚਮਟੇ।
ਨਹੀਂ, ਮੈਂ ਤਾਂ ਹੁਣ ਇੱਥੇ ਆਇਆ, ਉਹਨੇ ਚੈੱਕ ਕੀਤਾ ਉਹਨੇ ਮੇਰਾ ਇੱਥੇ ਬਾਹਰ ਇੱਥੇ ਲਾਇਆ, ਇੱਥੇ ਆ ਇੱਥੇ ਦੁਖਦਾ ਹੈ।
ਹੂੰ, ਬਾਹਰ ਨਹੀਂ ਲਵਾਉਣੇ ਸੀ ਪਰ।
ਕਹਿੰਦਾ
ਚਮਟਿਆਂ
ਉਹ ਬਾਰੇ ਨਹੀਂ ਹੁੰਦੇ, ਉਹਦਾ ਮਣ ਕੇ ਖਿੱਚੇ ਆ ਤਾਂ ਨੂੰ।
ਨਾੜਿਆ ਬਾਹਰ ਨਹੀਂ ਹੁੰਦੇ। ਆਏ ਹਾਏ, ਬਹੁਤ ਦੁਖਦੀ ਢੂਹੀ ਮੈਂ।
ਇਹ ਕਿੰਨੇ ਦਾ ਲਿਆ ਫਿਰ ਤੁਸੀਂ?
ਸਾਢੇ ਪੰਦਰਾਂ ਦਾ।
ਕਹੇ ਜਿਹਾ ਦਿਖਾ ਤਾਂ ਦਿਓ ਬੈੱਡ ਸਾਨੂੰ।
ਉਹ ਪਿਆ ਉਹਦੇ ਅੰਦਰ।
ਹੈਂ,
ਸਾਨੂੰ ਤਾਂ ਸੁਮਨ ਨੇ ਦੱਸਿਆ ਸੀ, ਮੈਨੂੰ ਤਾਂ ਬੈੱਡ ਲੈ ਲਿਆ।
ਇਹ ਤਾਂ ਦੱਸਦੀ ਨਹੀਂ।
ਨਾ ਤੁਸੀਂ ਫੋਨ ਹੀ ਨੀ ਚੱਕਦੇ।
ਲੈ ਫੋਨ ਕਿਉਂ ਨਹੀਂ ਚੱਕਦੇ?
ਜਾਂ ਇਹ ਤੇ ਇਹ ਤੇ ਫੋਨ ਦੇਖ ਕੇ ਤੇ ਕਿੰਨੇ ਫੋਨ ਲਾਏ ਆ ਤੈਨੂੰ।
ਐਵੇਂ ਮਾਰਦੀ ਰਹਿਨੀ ਆ। ਹਾਂ, ਬਾਹਲੇ ਗੱਪ ਛੱਡਦੀ ਆ।
ਹਾਂ ਕਰਦਾ ਮਾਂ ਆ ਮਾਂ ਨੂੰ ਪਿਓ ਨੂੰ ਲਾਏ, ਪਿਓ ਨੂੰ ਪਤਾ ਹੀ ਨੀ ਲੱਗਦਾ।
ਨਾ ਕਿਉਂ ਨਹੀਂ ਪਤਾ ਲੱਗਦਾ, ਲਾਉਂਦੀ ਨਹੀਂ ਫੋਨ।
ਮਾਂ ਤਾਂ ਦੇਖਦੇ ਨੇ ਨਾ, ਜਦੋਂ ਮਾਂ ਦੇਖ ਲੈ ਫਿਰ ਮਾਂ ਲਾ ਲੈਂਦੀ ਦੇਖ ਕੇ।
ਤੇ ਫਿਰ ਮੰਮੀ ਨੂੰ ਕਿਹੜਾ ਦੱਸਿਆ ਤੂੰ ਵੀ ਮੈਂ ਬੈੱਡ ਲਿਆਂਦੇ ਆ?
ਤੇ ਫਿਰ ਜਦੋਂ ਆਇਆ ਹੀ ਨਹੀਂ, ਚੱਕਿਆ ਹੀ ਨਹੀਂ ਪਿਆ ਨੇ, ਰਾਤ ਮਾਂ ਨੂੰ ਦੱਸਿਆ ਨੀ?
ਲੈ ਨਾ, ਫਿਰ ਰਾਤ ਉਦੋਂ ਤਾਂ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ।
ਪੁੱਛ ਲੈ ਮਾਂ ਨੂੰ। ਫਿਰ ਪਹਿਲਾਂ ਪਤਾ ਲੱਗ ਗਿਆ, ਲੱਗ ਗਿਆ। ਫਿਰ ਮੈਂ ਤਾਂ ਰਾਤ ਜਦੋਂ ਮਾਂ ਨੇ ਚੱਕਿਆ ਫਿਰ ਮਾਂ ਨੂੰ ਕਿਹਾ ਮੈਂ।
ਹਾਂ
ਵਧੀਆ ਹੋ ਗਿਆ, ਚੀਜ਼ ਬਣ ਗਈ।
ਹਾਂ,
ਉਹ ਕਹਿਣਗੇ ਮੁੰਡਾ ਗਿਆ ਵਾ ਇੰਗਲੈਂਡ, ਲੋਕਾਂ ਨੇ ਐਂ ਕਹਿਣਾ ਹੁਣ।
ਹੂੰ,
ਚਲ ਕੋਈ ਨਾ, ਵਧੀਆ ਗਈ ਆ।
ਉਹ ਝਾੜ ਦਿਓ ਕੰਮ ਨੂੰ ਸਿਰਾ ਲਾ ਕੇ।
ਮੈਂ ਤਾਂ ਆਈ ਨਹੀਂ, ਇਹੀ ਕਹਿੰਦੀ ਆ ਨਾ ਆਏ ਆ ਜਾਵਾਂ।
ਹਾਂ
ਇੱਕ ਉਹ ਜਿਹੜਾ ਹੁੰਦਾ ਟੈਂਪੂਆਂ ਵਾਲਾ, ਕੀ ਉਹਦਾ ਨਾਂ ਹੈ?
ਹਾਂ, ਕੀ ਕਹਿੰਦੀ ਸੀ?
ਮੈਂ ਤਾਂ ਇਹਨੂੰ ਕਹਿ ਦੇਖ ਉਦਣ ਆਈ ਇਸ ਨੇ ਛਿੱਟਾ ਦੇ ਗਈ ਇਹ।
ਹੂੰ, ਕਾਹਦਾ ਛਿੱਟਾ?
ਅੱਛਾ। ਪਤਾ ਨੀ ਕੀ ਆ, ਉਹ ਬੋਤਲ ਵੀ ਉਹ ਅੰਦਰ ਰੱਖਿਆ ਕੀ ਆ ਹੈ।
ਆਹ ਲੈ, ਫਿਰ ਤਾਂ ਭਸਮ ਕਰਨਗੇ ਤੁਹਾਨੂੰ ਬਈ।
ਕਾਗਜ਼ ਕਰਨ ਉਹ ਮਹਾਰਾਜ ਤੋਂ ਵੱਡਾ ਕੋਈ ਨਹੀਂ ਕਰ ਲੈ, ਕੀ ਗੱਲ ਸਾਨੂੰ ਭਾਸਮ ਭੂਸਮ ਇਹ ਕਹਿੰਦਾ
ਇਹਦਾ ਬਈ ਇਹਦਾ ਕਰਨਗੇ। ਆਹੀ ਬਿਮਾਰ ਹੋਈਆਂ ਤੂੰ।
ਕਾਹਦਾ ਮਹਾਰਾਜ।
ਤੂੰ ਗਈ ਸੀ ਇੱਧਰ?
ਹਾਂ, ਮੈਂ ਤਾਂ ਜਿੰਦੇ ਨੂੰ ਹੱਥ ਲਾਇਆ ਜਾ ਕੇ।
ਬਾ ਫਿਰ ਤਾਂ ਹੀ ਤੂੰ ਡਿੱਗ ਪਈ।
ਹਮ, ਕੋਈ ਨਾ, ਮੈਂ ਤਾਂ ਲਿਆਇਆ ਐਵੇਂ ਕਰਾ ਦੇਣਾ, ਉਹ ਮਹਾਰਾਜ ਤੋਂ ਵੱਡਾ ਕੋਈ ਨਹੀਂ ਕਰਾ ਦੇ ਮੇਰੀਆਂ ਗੋਲੇ ਵੱਡਾ।
ਇਹਦਾ ਵੀ ਕਰਾ ਕੇ ਦੇਤਾ ਤੈਨੂੰ ਕੁਛ। ਮਹਾਰਾਜ ਕੀ ਜੈ।
ਪਰਮਾਤਮਾ ਤੋਂ ਵੱਡਾ ਤਾਂ ਕੋਈ ਨਹੀਂ, ਜਿੱਥੇ ਮਰਜ਼ੀ ਭੱਜ ਲਵੇ, ਸਮਝੇ?
ਹੂੰ, ਗੱਲ ਨਹੀਂ ਬਈ, ਤਾਂ ਹੀ ਹੋਇਆ ਤੇਰੀ ਢੂਹੀ ਨੂੰ ਨੁਕਸ।
ਨਹੀਂ ਢੂਈ ਨੇ ਹੁਣ ਮੈਂ ਇਹੀ ਗੱਲ ਇਹ ਨਹੀਂ ਚਤਾਰਨੀ।
ਹਾਂ,
ਹੁਣ ਤੂੰ ਦੱਸ ਕਿਹੜੇ ਯਾਰਾਂ ਤੋਂ ਕਰਾ ਕੇ ਲਿਆਈ ਆ?
ਮੈਂ ਕਬਜ਼ਿਆਂ ਵਾਲੀ ਟਾ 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 ਆ ਇਹਨੂੰ ਵੀ ਲੈ ਜਾ ਕਰ ਨਾਲ ਹੀ।
ਮੈਂ ਕੱਲੋ ਵੀ ਬਹੁਤ ਹੈ ਤਾਂ
ਚੱਕ, ਤੂੰ ਤਾਂ ਨੀ ਲੈ ਲੈਣਾ ਹੋਣਾ ਕਬਜ਼ਾ ਕੁਬਜ਼ਾ ਤਾਂ ਨੀ ਲੈਣਾ ਕੋਈ?
ਨਹੀਂ ਨਹੀਂ, ਮੈਂ ਨਹੀਂ ਲੈਣਾ।
ਨਹੀਂ ਨਹੀਂ ਲੈਣਾ ਮੈਂ।
ਦੇਖ ਲਾ ਲੈ, ਹੁਣ ਤਾਂ ਫਿਰ ਤਾਂ ਮਾਵਾਂ ਧੀਆਂ ਲੈ ਆਇਆ ਕਰੋ।
ਨਾ ਨਾ, ਅਸੀਂ ਇਕੱਲੇ ਹੀ ਬਹੁਤ ਆ।
ਨਾ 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 ਨਾ,
ਹੂੰ, ਬਸ ਠੀਕ।
ਹੂੰ।
ਮੈਂ ਨਹੀਂ ਲੈਂਦੀ, ਮੈਂ ਤਾਂ
ਹੂੰ
ਅੱਛਾ ਨਹੀਂ।
ਪਰਮਾਤਮਾ ਤੋਂ ਡਰਦੀ ਹਾਂ ਹੁਣ।
ਪਹਿਲਾਂ ਹੀ ਡਰਦੀ ਪ੍ਰਮਾਤਮਾ।
ਪਹਿਲਾਂ ਡਰਦੀ ਸੀ,
ਨਾ,
ਹੂੰ
ਪਹਿਲਾਂ ਡਰਦੀ ਸੀ।
ਪਹਿਲਾਂ ਨਹੀਂ ਡਰਦੀ ਸੀ, ਪਹਿਲਾਂ ਤਾਂ ਮੈਂ ਪਹਿਲਾਂ ਨਾ ਪਹਿਲਾਂ ਪਰਮਾਤਮਾ ਤੋਂ ਤਾਂ ਡਰਦੀ ਹਾਂ,
ਪਰਮਾਤਮਾ ਡਰਦੀ ਨਹੀਂ ਸੀ।
ਹੂੰ
ਪਹਿਲਾਂ ਊਂ ਨਹੀਂ ਮੈਂ ਡਰਦੀ ਸੀ
ਕੀ ਤੋਂ?
ਹਾਂ, ਕਿਸੇ ਤੋਂ।
ਕਿਸੇ ਤੋਂ ਵੀ।
ਹੂੰ
ਹੁਣ ਡਰਦੀ ਆ।
ਰੋਈਆਂ 'ਚ ਰਹਿ ਕੇ ਆ ਗਈ ਇਕੱਲੀ, ਮੈਂ ਤਾਂ ਉੱਥੇ ਨਹੀਂ ਡਰੀ।
ਹਾਂ।
ਤੇ ਹੁਣ ਕਾਹਤੋਂ ਡਰਨ ਲੱਗ ਗਈ ਫਿਰ?
ਹੁਣ ਤੈਨੂੰ ਦੇਤੀ ਇਹਨੇ ਆਪਦੀ ਪਾਵਰ, ਹੁਣ ਬੁੜੀ ਹੋ ਗਈ ਉਹ। ਹਾਂ, ਹੁਣ ਤੂੰ ਪਾਵਰ ਯੂਜ਼ ਕਰ, ਉਹਦੀ ਪਾਵਰ ਯੂਜ਼ ਕਰੋ ਮਾਵਾਂ ਧੀਆਂ।
ਪਾਵਰ ਯੂਜ਼ ਕਰਦੀ ਐ ਨਾ ਮਾਮਾ ਦੀ ਹੈ ਨਾ ਬਈ।
ਹਾਂ, ਫਿਰ ਜਦੋਂ ਗਾਂਹ ਤੂੰ ਬੁੜੀ ਹੋ ਗਈ, ਤੂੰ ਆਪਦੀ ਨੂੰਹ ਨੂੰ ਦੇ ਦੀ ਆਪਦੀ ਪਾਵਰ।
ਆਹੋ, ਨੋਨ ਪਾਵਰ ਦੇ।
ਹਾਂ ਹਾਂ।
ਪਤਾ ਮੇਰੀ ਗੱਲ ਸੁਣ, ਇਹ ਕਹਿੰਦੀ ਤੇਰੀ ਮਾਂ ਕਹਿੰਦੀ ਇਹ ਜਮਾ ਇੱਥੇ ਕਹਿੰਦੀ ਉਹਦੀ ਮਾਂ ਵਰਗੀ ਆ, ਕਹਿੰਦੀ ਇਹ ਡਰਦੀ। ਮੈਂ ਕਿਹਾ ਮੈਂ ਐ ਡਰਦੀ ਨਹੀਂ, ਜਿਹੜੀ ਸੱਚ ਗੱਲ ਕਹਿੰਦੀ ਸੱਚ ਦੇ ਸੱਚ ਤੇ ਖੜੇ ਆ।
ਹੂੰ ਨਹੀਂ, ਹੁਣ ਇਹ ਥਾਂ ਹੁਣ ਉਹਦੀ ਉਹਨੂੰ ਦਵਾਉਣਾ ਹੈ।
ਆਏਂ ਨਹੀਂ ਹੁੰਦਾ ਗੱਲ। ਅਸੀਂ ਉਹ ਇੱਥੇ ਲਿਆ ਕੇ ਵਸਾਉਣੀ ਆ ਵੀ ਬਸੇ ਵੀ ਬਾਹਰ ਖੁੱਲੇ ਕਿੱਥੇ ਏਡੇ ਏਡੇ ਜਿੰਦੇ ਲਮਕਦੇ ਆ।
ਹਾਂ ਹੁਣ
ਹੂੰ
ਪਿਓ ਦਾ ਤੇ ਨਾਂ ਤਾਂ ਰਹੂਗਾ ਫਲਾਨੇ ਦਾ ਪੋਤਾ, ਫਲਾਨੇ ਦਾ ਮੁੰਡਾ।
ਇਹ ਤਾਂ ਹੈ, ਕਿਸੇ ਦਾ ਰੌਲਾ ਤੁਸੀਂ ਆਪਦੇ ਸਿਰ ਨਾ ਲੈ ਲਿਓ।
ਨਹੀਂ ਆਈ ਕਾਹਤੋਂ ਰੌਲਾ ਆਪਦੇ ਸਿਰ ਕਾਹਤੋਂ ਲਈਏ?
ਹਾਂ, ਚਿੱਟਿਆਂ ਨੇ ਤਾਂ ਬਿਮਾਰ ਕਰਤੀ ਇਹਨੂੰ ਵੀ ਕਰਤਾ ਤੈਨੂੰ ਤਾਂ ਉਹਨਾਂ ਨੇ ਕੁਛ ਟੂਣਾ ਕਰਾਤਾ ਤੇਰੇ ਤੇ ਤਾਂ।
ਹਾਂ ਕੋਈ ਨਾ ਕਰਾ ਦੇ,
ਢੂਹੀ ਤੋਂ ਤਾਂ ਹੀ ਦੁਖਦੀ ਆ ਤੇਰੀ।
ਕੋਈ ਨਾ
ਹੂੰ ਹੂੰ ਕਿੱਥੋਂ ਕੁ ਦੁਖਦੀ ਆ?
ਕਰਾ ਦੇ। ਮੈਂ ਤਾਂ ਆਹ ਇੱਥੋਂ ਨੀ ਦੁਖਦੀ, ਇੱਥੋਂ ਦੁਖਦੀ ਆ, ਇੱਥੋਂ ਆ ਸਾਰਾ ਲੱਤ ਜੀ ਦੁਖਦੀ ਆ।
ਬਸ ਫਿਰ ਤੂੰ ਜਿੰਦੇ ਨੂੰ ਹੱਥ ਲਾ ਕੇ ਆਈ ਆ, ਜਿਹੜਾ ਉਹਨੇ ਕੰਮ ਕੀਤਾ ਤੇਰਾ ਇਹ।
ਤੇ ਫਿਰ ਮੈਂ ਤਾਂ ਕੱਲ ਬੂਦਾ ਪੱਟੂ, ਮੈਂ ਉਹ ਆਇਆ ਕੰਜਰ ਕੇ।
ਹਾਂ, ਤੇਰਾ ਕੰਮ ਕਰਤਾ ਉਹਨੇ ਫਿਰ।
ਨਹੀਂ, ਮੈਂ ਤਾਂ ਪੱਟੂ ਬੂਦਾ, ਮੈਂ ਜਲੂਸ ਮਾਰ ਕੇ ਕੱਢਣਾ ਇਹਦਾ ਹੁਣ।
ਹੂੰ ਵਾਹ, ਚੱਕ ਦਿਓ ਫੱਟੇ।
ਹਾਂ ਕੀ ਚੱਕ ਉਦਣ ਬਾਅਦ ਚ ਮੈਂ ਵਾਈਪਰ ਮਾਰਨਾ ਸੀ ਬੂਥੇ ਤੇ ਭੱਜ ਗਈ।
ਹੂੰ ਹੂੰ ਧੱਕਾ ਕਿਹਨੂੰ ਮਾਰਿਆ ਉਦਣ ਉਹਨੇ?
ਹਾਂ, ਸਾਡੇ ਭਾਈ ਨੂੰ ਉਦੋਂ ਤੇ ਮਾਈ ਤਾਰਿਆਂ ਚ ਝੋਲੇ ਤੱਕ ਲੋਟ ਨਹੀਂ ਜੋ।
ਮਾਸੀ ਨੂੰ ਧੱਕਾ ਮਾਰਿਆ?
ਹਾਂ, ਆਈ ਮਾਰਿਆ ਇਹਨੇ ਬਾਹਾਂ ਆਈ ਮਾਰਨਾ ਝੋਲਾ ਆਈ ਨਹੀਂ, ਅੱਜ ਆਊਗੀ, ਦਵਾਈ ਲੈਣ ਗਈ ਹੋਈ ਆ ਤਾਂ।
ਹੁਣ ਇਹਨੀ ਮਾਸੀ ਆਈ ਨਹੀਂ ਫਿਰ। ਅੱਛਾ,
ਅੱਛਾ, ਉਦਣ ਦਾ ਫਿਰ ਉਹ ਸਹਿਕ ਗਈ।
ਉਹ ਤਾਂ ਆਈ ਬਾਹਾਂ ਜ਼ੋਰ ਦੀ ਆਈ ਮਾਰਾਂ ਚਲਾ ਕੇ, ਫਿਰ ਮੈਂ ਫੌਰ ਆ ਪੰਪ ਮੈਂ ਉੱਧਰ ਦੀ ਜਾਵੜੀ।
ਹੂੰ।
ਮੈਂ ਖੜ ਇੱਥੇ, ਮੈਂ ਤਾਂ ਬਈ
ਅੱਛਾ, ਵਾਈਪਰ ਚੱਕ ਲਿਆ ਹੈਂ।
ਉਹ ਜਿੰਦਾ ਜਿੰਦਾ।
ਇਹਨੇ ਵੀ ਚੱਕ ਲਿਆ ਸੀ ਬਾਪਰ, ਉੱਧਰ ਹੀ ਜਾਵੜੀ ਸੀ। ਮੈਂ ਖੜ ਆ ਜਾ, ਉਹ ਉੱਥੇ ਭੱਜ ਗਈ ਕੰਧੋੜੀ ਵਾਲੀ।
ਹੂੰ
ਹੂੰ ਹੂੰ
ਹਾਂ,
ਇਹ ਸੁਭਾਅ ਇੰਨਾ ਤੱਤਾ ਕਾਹਤੋਂ ਅੰਦਰ ਆ?
ਫਿਰ ਆਈ ਹੁੰਦਾ ਫਿਰ ਜੇ ਪਹਿਲਾਂ ਕਿਸੇ ਨੂੰ ਕੁਛ ਕਹਿਣਾ ਨਹੀਂ,
ਹੂੰ
ਬਾ ਮਾਂ ਵਰਗਾ ਸੁਭਾਅ ਇਹਦਾ ਤਾਂ ਬਈ।
ਬਾਹਰ ਨਿਕਲ ਜਾਣਾ ਨਹੀਂ, ਆਈ ਨਹੀਂ ਫਿਰ ਸਹਿਣਾ ਨਹੀਂ ਹੈ।
ਹੂੰ ਪਹਿਲਾਂ ਬੋਲੀ ਦਾ ਨਹੀਂ, ਫੇਰ ਪਿੱਛੇ ਹਟੀ ਦਾ ਨਹੀਂ, ਜਦੋਂ ਪੰਗਾ ਪੈ ਜਵੇ ਸੁਭਾ ਜੀ ਬਾ।
ਹਾਂ ਵੇ। ਹੂੰ
ਪੂਰੇ ਏਰੀਏ ਦੇ ਵਿੱਚ ਮਸ਼ਹੂਰ ਹੈ ਕੰਮੇ ਕਬਜ਼ਿਆਂ ਵਾਲੀ,
ਹੂੰ ਲੈ ਦੇਖਾ ਵੀ
ਲੈ, ਟੈਂਪੂ
ਟੈਂਪੂਆਂ ਵਾਲੀ।
ਟੈਂਪੂ ਵਾਲੀ।
ਟੈਂਪੂ ਨਹੀਂ
ਨਹੀਂ, ਉਹ ਭਾਈ ਕੀ ਕਹਿੰਦਾ ਹੁੰਦਾ, ਪਾਪੂ
ਹੈ।
ਪਾਪੂ ਟੈਂਪੂ ਵਾਲਾ
ਹੂੰ।
ਹਾਂ, ਫਿਰ ਪਾਰਟੀ ਬੈੱਡ ਦੀ ਲੈ,
ਕੀ ਉਹ?
ਲੈ ਲੈ ਚੱਲ ਉਹਦੇ ਬਈ ਮੈਂ ਤਾਂ ਤੁਰਿਆ ਨੀ ਜਾਂਦਾ ਹੀ ਨਾ।
ਬੈੱਡ ਤਾਂ ਦਿਖਾਉਂਦੀ ਨਹੀਂ। ਉਹ ਬਸ ਤਾਂ ਹੀ ਤਾਂ ਤੈਨੂੰ ਕਹਿੰਦੇ ਆ ਵੀ ਤੈਨੂੰ ਕਰਤਾ, ਤੂੰ ਹੋਰ ਜਾ ਛਿੱਟੇ ਦੇ ਆ, ਛਿੱਟਿਆਂ ਵਾਲੇ ਥਾਂ ਤੇ।
ਹੂੰ ਲੈ ਕੋਈ ਨਾ, ਕੋਈ ਨਾ।
ਹਾਂ, ਚੱਲ ਬੈੱਡ ਦੇਖ ਕੇ ਆਈ ਇਹਨਾਂ ਦੇ ਪਈਏ ਬੈੱਡਾਂ ਤੇ।
ਓਹੋ, ਮੈਂ ਮਾਰ ਜੂ ਹਰਾਮਜ਼ਾਦੇ, ਸੁੱਟਣਾ ਤੂੰ।
ਫਿਰ ਤਾਂ ਹੀ ਨੀ ਤੁਰਿਆ ਜਾਂਦਾ ਆਦੇ ਐ ਬਈ।
ਹੂੰ
ਬੈੱਡ ਤਾਂ ਸੋਹਣੇ ਆ ਇਹਨਾਂ ਦੇ ਓਏ, ਬੈੱਡ ਤਾਂ ਸੋਹਣੇ ਆ ਇਹਨਾਂ ਦੇ।
ਹੈਂ
ਲਾਈਟ ਤਾਂ ਛੱਡੋ ਹੈਂ, ਚੱਕ ਦਾ ਆਹ ਤਾਂ ਗੱਲ ਬਣ ਗਈ ਆ, ਰਜਿਸਟਰ ਰੱਖਿਆ ਇੱਥੇ ਤੇ ਲਿਖਦੇ ਨੇ ਵੀ ਕਿੰਨੇ ਕਬਜ਼ੇ ਲੈ ਚੁੱਕੇ ਆ, ਵੀ ਕਿੰਨੇ ਕਬਜ਼ੇ ਲੈ ਚੁੱਕੇ ਆ।
ਲੈ ਇੱਥੇ ਕਬਜ਼ੇ ਲੈ ਚੁੱਕੇ ਸੀ, ਲਿਖਦੇ ਹੁੰਦੇ ਆ ਇੱਥੇ।
ਦੇਖ ਕੇ ਆਹ ਦੇ ਲੈ, ਸਾਰੇ ਕਬਜ਼ੇ ਕਬਜ਼ੇ ਕੀਤੇ ਪਏ ਆ ਨਾ। ਨਹੀਂ, ਬੈੱਡ ਤਾਂ ਤੁਹਾਡਾ ਸੋਹਣਾ,
ਸੋਹਣੇ।
ਹੂੰ, ਵਧੀਆ।
ਹਾਂ ਪੂਰੇ ਵਧੀਆ ਬੈੱਡ, ਸਾਰਾ ਕੁਝ ਹੀ ਲਿਆਂਦਾ ਨਵਾਂ, ਬੈੱਡ ਤਾਂ ਸੋਹਣਾ ਪੂਰਾ। ਵਧਾਈਆਂ ਜੀ,
ਵਧਾਈਆਂ ਕੰਮੇ ਤੈਨੂੰ, ਵਧਾਈਆਂ ਨੀ।
ਵਧਾਈਆਂ ਨੀ, ਵਧਾਈਆਂ ਕੰਮੇ ਤੈਨੂੰ, ਵਧਾਈਆਂ ਨੀ। ਕੀ ਕਹਿੰਦੇ? ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਸਾਰੇ ਟੱਬਰ ਰਿਸ਼ਤੇਦਾਰ ਨੂੰ ਵਧਾਈਆਂ ਨੀ।
ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਬੱਚੇ ਵਰ ਨੂੰ ਤੇ ਦਾਰ ਨੂੰ ਵਧਾਈਆਂ ਜੀ।
ਹੁਣ ਆ ਇੱਧਰ ਕਰ ਲੈ।
ਉਹ ਜੰਦੇ ਨੂੰ ਹੱਥ ਲਾ ਕੇ ਆਇਆ ਹਨਾ ਤੂੰ, ਹਨਾ?
ਨਹੀਂ, ਉਹਨੂੰ ਨਹੀਂ, ਆ ਜਿਹੜਾ ਇੱਧਰ ਆ।
ਹਾਂ ਬਸ ਫਿਰ ਤਾਂ ਹੀ ਹੋ ਗਈ ਤੂੰ ਬਿਮਾਰ।
ਜਾ ਮਰ ਮੈਂ ਹੋਰ ਨਾ ਕੋਈ, ਮੈਂ ਤਾਂ ਕੋਈ ਨਹੀਂ
ਕਸਰ ਆਉਂਦੀ ਆ ਹੁਣ ਤਾਂ ਤੇਰੇ ਚ। ਰਾਤ ਨੂੰ ਉੱਠ ਕੇ ਤਾਂ ਨਹੀਂ ਭੱਜਦੀ?
ਆ ਸਾਈਕਲ ਕਿਹਦਾ ਖੜਾ
ਭਾਈ ਦੀ ਭੂਈ ਦੀ ਐਵੇਂ ਹੈ
ਹਾਂ,
ਸਾਈਕਲ?
ਸਾਡਾ ਵਾ।
ਇਹ ਤਾਂ ਪਾਸੇ ਰਹਿ ਮੰਮੀ, ਇਹ ਤਾਂ ਕਸਰ ਆਉਂਦੀ ਆ।
ਮੈਂ ਤਾਂ ਕੋਈ ਨਾ ਕਸਰਾਂ ਕੰਜਰਾਂ ਐਵੇਂ।
ਆ ਮੰਜਾ ਇੱਧਰ ਸੁੱਟਿਆ ਪਿਆ।
ਹਮ, ਇਹ ਬਣਾਉਣਾ ਦੇਣਾ ਜੰਗਾਲ ਲਾਉਂਦੇ ਸੀ।
ਇਹਦਾ ਆਪੇ ਹੀ ਬਣਾ ਦੇਣਾ ਨਾ, ਦੇਖੀ ਚੱਲ ਰਾਤੋਂ ਰਾਤ। ਜਦੋਂ ਇਹ ਚ ਕੋਈ ਆ ਗਿਆ ਨਾ, ਭੂਤ ਆ ਜਾਂਦੀ ਆ ਇਹ ਚ।
ਕੀ ਨਹੀਂ ਬਣਾਇਆ ਬਣਾਉਣਾ?
ਉਹ ਇੱਧਰ ਰਹਿ, ਨਾਲ ਨਾ ਲੱਗ ਵਾਲਾ, ਤੇਰੇ ਚ ਵੀ ਆਜੂ।
ਲੈ ਚਲਾ ਲਾਤੀ ਦਾ ਸਾਥ ਦਾ।
ਓਹੋ, ਲੈ ਲੈ, ਮਾਂ ਕੋਲੇ ਨਹੀਂ ਆਉਂਦਾ ਇਹੋ ਜਿਹਾ ਕੁਛ।
ਹਮ
ਕਿਉਂ ਮਾਂ ਦੇ ਖੰਡਾ ਪਾਇਆ?
ਨਾ, ਹਾਂ,
ਤੂੰ ਆ ਬੋਲਿਆ ਨਾ ਕਰ ਤੂੰ ਐਵੇਂ ਆਹੋ।
ਚੱਲ ਆ ਜਾ ਹੁਣ।
ਠੰਡਾ ਪਾਇਆ ਵਾ ਉਹ ਮਾਰੇ ਮਾਰੇ ਕਰਦਾ
ਹਾਂ
ਮੁੰਡਾ ਤੇ ਕਿਰਪਾਨ।
ਐ ਵਾਲਾ।
ਜੇ ਆਖੋ ਉਹਦੀ ਤਾਂ ਤੁਰੇ ਹੀ ਨਹੀਂ ਜਾਂਦਾ।
ਹਾਂ, ਤੁਰਿਆ ਨੀ ਜਾਣਾ
ਆਈ ਆ ਫਿਰ ਇਹ ਜਿਹੜੀਆਂ ਸ਼ਕਤੀਆਂ ਆਉਂਦੀਆਂ ਨਾ, ਵੱਡੀਆਂ ਸ਼ਕਤੀਆਂ, ਇਹ ਤੁਰਨੋਂ ਹਟਾ ਦਿੰਦੀਆਂ ਬੰਦੇ ਨੂੰ।
ਲੈ ਲੈ।
ਹਾਂ
ਜਾ ਵੇ ਅਜੇ ਸਕਦਾ ਮੈਂ ਛਿੱਤਰ ਨਾ ਮਾਰਦੀ ਐ ਸ਼ਕਤੀਆਂ ਨੂੰ ਇਹੋ ਜਿਹਿਆਂ ਨੂੰ।
ਆਈ ਆ ਫਿਰ, ਹੁਣ ਤੁਰਿਆ ਵੀ ਨਹੀਂ ਜਾਂਦਾ।
ਆਹੋ, ਲੈ ਤੁਰਿਆ ਮੈਂ ਤਾਂ ਹੁਣ ਮੈਂ ਤਾਂ ਬਹੁਤ ਟਾਈਮ ਬਹੁਤ ਟਾਈਮ ਲਿਆਂਦਾ
ਹੋਰ ਜਾ ਉਧਰ ਛਿੱਟੇ ਵਾਲੀ ਥਾਂ ਤੇ ਜਾ, ਸਿੱਟੇ
ਆਹੋ,
ਵਾ।
ਵਾਲੀ ਥਾਂ ਤੇ।
ਇਹ ਤਾਂ ਦੋ ਤਾਂ ਕਾਵੇਰੀ ਤਾਂ
ਹੂੰ
ਹੁਣ ਤਾਂ ਪਤਾ ਕੀ ਕਰ ਤੂੰ, ਐਂ ਕਰ, ਸਵਾ ਪੰਜ ਸੌ ਦੀ ਮਠਿਆਈ,
ਮਰ ਮਰ ਬੈਠੀ ਹੈ।
ਲੈ, ਹਾਂ ਹਾਂ
ਇੱਕ ਨਾਰੀਅਲ, ਇੱਕ ਲਾਲ ਚੁੰਨੀ, ਇੱਕ ਮੁਰਗਾ ਲੱਗੂ, ਇੱਕ ਲੱਗੂ ਦਾਰੂ ਦੀ ਬੋਤਲ,
ਹਾਂ।
ਲੈ
ਮੈਨੂੰ ਦੇ ਦੇ, ਮੈਂ ਰਾਹ 'ਚ ਰੱਖ ਨੂੰ ਜਾਂਦਾ ਹੋਇਆ।
ਲੈ।
ਅਸੀਂ ਇਹੋ ਜਿਹੇ ਕੰਮਾਂ ਦੇ ਤੇ ਗੁਰਦੁਆਰੇ ਮੇਰਾ ਦੇਖ ਕਰ ਆਉਂਗੀ ਜਾ ਕੇ।
ਠੀਕ ਆ ਫਿਰ, ਚੰਗਾ ਨਾ ਮੰਨ।
ਅਸੀਂ ਤਾਂ ਇਹੋ ਜਿਹੇ ਕੰਮਾਂ ਤੋਂ ਉਹ ਆ ਦੂਰ ਆ।
ਠੀਕ ਆ ਵੀ ਫਿਰ ਨਾ ਮੰਨੋ,
ਉਹ ਜਿਹੜਾ ਅਸੀਂ ਪੰਜ ਸੌ ਦੀ ਮਠਿਆਈ ਦਾ ਡੱਬਾ ਉਹਦੇ ਨੂੰ ਵੀ ਗੁਰਦੁਆਰੇ ਦੇ ਕਰ ਆਊਂ ਮੈਂ।
ਚੰਗਾ ਠੀਕ ਆ।
ਹਾਂ, ਨਾਲੇ ਭਲਾ ਹੋਊਗਾ, ਨਾਲੇ ਸੰਗ ਦੇ ਮੂੰਹ 'ਚ ਪਊ, ਨਾਲੇ ਬਾਬਾ ਅਰਦਾਸ
ਨਾ ਨਾ, ਸੰਗਤ ਦੇ ਮੂੰਹ
ਇਹ ਵੀ ਮੂੰਹ 'ਚ ਹੀ ਪਊ ਕਿਸੇ ਦੇ, ਦਾਰੂ ਵੀ ਮੂੰਹ 'ਚ ਪਊ, ਮੁਰਗਾ ਵੀ ਕੋਈ ਖਾ ਲੂ ਵਿਚਾਰਾ, ਨਾਰੀਅਲ ਠੂਠੀ ਭੰਨ ਕੇ ਖਾ ਲੂ, ਤਾਕਤ ਵਾਲੀਆਂ ਚੀਜ਼ਾਂ ਸਾਰੀਆਂ।
ਕਰੂਗਾ। ਜਾ ਏ ਪਰੇ ਪਊਗਾ ਐਵੇਂ। ਹੂੰ ਹੂੰ ਨਾ ਨਾ ਨਾ।
ਚੁੰਨੀ ਕਿਸੇ ਦੇ ਸਿਰ ਤੇ ਆ ਜੂਗੀ ਨਾ, ਦੇਖ ਲੈ।
ਲੈ, ਅਗਲਾ ਕੋ ਅਗਲਾ ਉਹ ਟੂਣੇ ਦੇ ਸੌ ਗਾਲ ਕੱਢੂ, ਗੁਰਦੁਆਰੇ ਦੇ ਕਰਾਂ ਗਾਲ ਤਾਂ ਨਾ ਕੱਢੂ।
ਤੇ ਹੁਣ ਵੀ ਟੂਣਾ ਹੀ ਕੀਤਾ ਵਾ ਤੇਰੇ ਤੇ ਉਹਨੇ ਆਹ, ਤਾਂ ਹੀ ਤਾਂ ਚੱਲਣੋਂ ਹਟਾਤਾ, ਦੇਖਿਆ ਆਈ ਆ।
ਹਾਂ, ਕਰੀ ਜਾਵੇ ਮਹਾਰਾਜ ਉਹਨੂੰ ਕਰੂਗਾ। ਮੇਰੀ ਗੱਲ ਸੁਣ, ਜਿਹੜਾ ਕਿਸੇ ਦਾ ਕਰਦਾ ਨਾ।
ਨਾ ਤਾਂ ਪੰਦਰਾਂ ਦਿਨ ਹੋ ਗਏ ਆ।
ਹਾਂ,
ਪੰਦਰਾਂ ਦਿਨ ਹੌਲੀ ਹੌਲੀ ਇਹ ਚੀਜ਼ਾਂ ਅਸਰ ਕਰਦੀਆਂ ਹੁੰਦੀਆਂ।
ਅੱਲਾ ਚੱਲ, ਮੈਂ ਲੱਫੜ ਮਾਰਨਾ ਟਕਾ ਕੇ ਚਾਲੀ
ਐ ਮਰ ਜਾਂਦਾ ਐਵੇਂ। ਨਾ ਨਾ ਨਾ,
ਚੰਗਾ ਸੱਚੀ, ਇਹ ਜਿਹੜੇ ਟੂਣੇ ਟੰਮਣ ਹੁੰਦੇ ਆ, ਇੱਕੋ ਦਮ ਨਹੀਂ ਅਸਰ ਕਰਦੇ ਹੁੰਦੇ,
ਹੌਲੀ ਆ ਗਿਆ ਏ, ਆ ਗਿਆ ਇਹ।
ਅੱਜ
ਇਹਦਾ ਹੌਲੀ
ਆਹੋ, ਆ ਗਿਆ,
ਪੰਦਰਾਂ ਦਿਨ ਹੋ ਗਏ ਅੱਜ।
ਹੌਲੀ ਅਸਰ ਕਰਦੇ ਆ। ਦੇਖ ਲੈ, ਪੰਦਰਾਂ ਦਿਨਾਂ ਬਾਅਦ ਠੋਕੀ ਪਈ ਆ ਨਾ ਮੰਜੀ।
ਆ ਗਿਆ ਇਹ ਬੁੱਢਾ।
ਪੰਦਰਾਂ ਫਿਰ ਪੁੱਛਣ ਦੇਣ ਲੱਗ ਗਿਆ ਤੂੰ।
ਨਾ ਮੰਨੋ।
ਆਹੋ, ਉੱਥੇ ਬਹਿ ਜਾ ਤਾਂ।
ਗੱਦੀ ਲਾ ਲਿਆ ਕਰ, ਬਾਹਰਲੇ ਘਰੇ ਬਹਿ ਜਾ ਕਰ ਗੱਦੀ ਲਾ ਕੇ।
ਤੁਹਾਡਾ ਘਰ ਕਾਣ ਚ?
ਹਾਂ, ਉਹ
ਹਮ।
ਦੇਖਿਆ, ਕਹਿੰਦਾ ਆਈ ਆ ਫਿਰ ਬਾਬੇ ਅੰਤਰਜਾਮੀ ਆ।
ਦੇਖਿਆ ਜਾਣਗੇ।
ਦੇਖਿਆ, ਮੈਂ ਹਜੇ ਇੱਕ ਗੱਲ ਕਹੀ ਆ ਉਹਦੀ ਮਨ ਵਾਲੀ। ਤੁਹਾਡਾ ਘਰ ਕਾਨ ਚ ਨਾ ਵੀ?
ਨਾ, ਉਹ ਤਾਂ ਸਾਰੇ ਹੀ- ਇਹ ਸਾਰੇ ਹੀ ਸਾਡਾ ਥਾਂ ਕਾਣ ਚ ਆ।
ਹਾਂ, ਦੇਖਿਆ। ਹਾਂ, ਬਾਬੇ ਸ਼ਹੀਦਾਂ ਨੂੰ ਰੋਟੀ ਦਿੰਦੇ ਹੁੰਦੇ ਸੀ?
ਉਹ ਤਾਂ ਸਾਰੇ ਹੀ ਦਿੰਦੇ ਆ।
ਨਹੀਂ, ਤੁਹਾਤੋਂ ਭੁੱਲ ਹੋਈ ਵੀ ਆ।
ਕੋਈ ਭੁੱਲ ਨਹੀਂ ਹੋਈ ਕੰਜਰ, ਮੈਨੂੰ ਬਹਿਮਾਂ ਚ ਪਾਈ ਜਾਣਾ ਦਵਾ ਉਹਨਾਂ ਦੇ ਐਵੇਂ।
ਲੈ ਚੰਗਾ ਫਿਰ।
ਨਾ, ਕੋਈ ਭੁੱਲ ਨਹੀਂ ਸਾਥ ਹੋਈ।
ਬਾਬੇ ਸ਼ਹੀਦਾਂ ਦੀ
ਜਦੋਂ ਹਰੇਕ ਨੂੰ ਮੰਨਦੇ ਆ ਇਹ।
ਹਾਂ, ਅਸੀਂ ਬਾਬੇ ਕੋਟ ਨੂੰ ਮੰਨਦੇ ਆ।
ਬਾਬੇ ਸ਼ਹੀਦਾਂ ਦੀ ਰੋਟੀ ਕਰੋ, ਬਸਤਰ ਦੋ ਬਾਬੇ ਸ਼ਹੀਦਾਂ ਦੇ, ਤੁਹਾਡਾ ਕੰਮ ਬਣੂਗਾ।
ਮੇਰੀ ਗੱਲ ਸੁਣ, ਅਸੀਂ ਬਾਬੇ ਕੋਟ ਨੂੰ ਮੰਨਦੇ ਆ ਹਨਾ, ਬਾਬੇ ਸਿੱਧਾ ਨੂੰ, ਬਾਬੇ ਕਾਲੇ ਮਹਿਰ ਵੀ ਜਾਂਦੇ ਆ।
ਹਾਂ ਹਾਂ ਹਾਂ।
ਹਾਂ ਕੀ
ਇਦੋਂ ਪਰੇ ਕੌਣ ਆ?
ਕਿਹੜਾ ਬਾਬਾ ਰਹਿ ਗਿਆ?
ਬਸ ਹੈਂ।
ਇਦੋਂ ਪਰੇ ਕੀ ਆ?
ਆ ਮਹਾਰਾਜ ਨੂੰ ਵੀ ਮੰਨਦੇ ਹੀ ਆ।
ਇਦੋਂ ਉੱਤੇ ਉਹ, ਉਹ ਤੋਂ ਉੱਤੇ, ਉਹ ਤੋਂ ਉੱਤੇ ਕੌਣ?
ਆ ਰੱਬ
ਹੋਰ ਕਿਵੇਂ ਬੰਨ੍ਹਦੇ ਹੁੰਦੇ ਆ ਬਾਬੇ ਤੇਰੇ ਵਰਗਿਆਂ ਨੂੰ? ਖੜ ਜਾ।
ਲੈ।
ਦੋ ਤਾਂ ਗੱਲਾਂ ਹੁੰਦੀਆਂ ਵੀ ਇੱਕ ਤੁਹਾਡਾ ਘਰ ਕਾਨ ਚ ਆ।
ਹਾਂ, ਦਾਰੂ ਪੀਂਦੇ ਆ, ਦਾਰੂ ਪੀਂਦੇ ਆ, ਉਹ ਤਾਂ ਕਹਿੰਦੇ ਆ।
ਦਾਰੂ ਪੀਂਦਾ ਕੋਈ? ਪੀਂਦਾ ਦਾਰੂ? ਦਾਰੂ ਪੀਂਦਾ ਤਾਂ ਤੁਹਾਡੇ ਘਰੇ ਕੋਈ? ਦੇਖ ਕਿਉਂ ਤਿੰਨ ਗੱਲਾਂ ਕਹੀਆਂ ਮੈਂ, ਤਿੰਨੇ ਹੀ ਸੱਚ ਆ।
ਤਾਂ ਹੀ ਤੈਨੂੰ ਮੈਂ ਕਹਿੰਦੀ ਆ, ਬਾਹਰਲੇ ਘਰੇ ਗੱਦੀ ਲਾਉਣ ਲੱਗ ਜਾ ਉੱਥੇ।
ਹਾਂ, ਬਸ ਗੱਦੀ ਹੋਈ ਆ ਹੁਣ, ਤੈਨੂੰ ਤਿੰਨ ਗੱਲਾਂ ਦੱਸਤੀਆਂ।
ਇਹ ਉਹ ਮੈਨੂੰ ਤਾਂ ਦੱਸਣ ਲੋੜ ਨਹੀਂ, ਉਹ ਤੇਰੇ ਲੋਕ ਜਾਣਗੇ।
ਹਾਂ ਭਾਈ, ਤੇਰੇ ਘਰ ਵਾਲਾ ਫੌਜੀ ਆ?
ਲੈ ਨਹੀਂ,
ਨਹੀਂ
ਹਾਂ।
ਉਹ ਤਾਂ ਡਿਪਟੀ ਕਮਿਸ਼ਨਰ ਆ,
ਨਹੀਂ,
ਕੀ ਆ? ਕੀ ਆ?
ਉਹ ਤਾਂ ਉਹੀ ਆ, ਉਹ ਤਾਂ ਖੇਤੀਬਾੜੀ ਵਾਲਾ ਹੀ ਆ।
ਡਿਪਟੀ ਕਮਿਸ਼ਨਰ। ਨਾ
ਹਮ, ਤੇਰੇ ਘਰ ਵਾਲਾ ਫੌਜ ਚੋਂ ਰਫਲ ਲੈ ਕੇ ਆਇਆ ਸੀ ਭਾਈ?
ਨਹੀਂ ਨਹੀਂ, ਉਹ ਜਦੋਂ ਖੇਤੀ ਕਰਦਾ ਹਲ ਪਾਉਂਦਾ, ਰਫਲ ਕਰਨ ਲਿਆਉਣੀ ਆ।
ਨਹੀਂ।
ਠੀਕ।
ਹਾਂ, ਜਿਹੜੀ ਗੱਲ ਆ।
ਤੇਰਾ ਭਾਈ ਪਿੰਡ ਰਸੂਲਪੁਰ ਆ?
ਨਹੀਂ ਡੱਲਾ।
ਨਹੀਂ, ਨਾਨਕੇ ਆ ਡੱਲੇ ਮੇਰੇ।
ਪਿੰਡ ਕਿਹੜਾ? ਰਸੂਲਪੁਰ ਹੀ ਆ ਨਾ ਭਾਈ ਤੇਰਾ?
ਨਹੀਂ ਨਹੀਂ।
ਉਹ ਤਾਂ ਡਾਂਗੀਆਂ ਵਾਲੇ ਰਾਹ ਤੇ ਘਰ ਆ।
ਨਹੀਂ ਨਹੀਂ, ਕੌਣ ਕੇ ਆ?
ਖੜ ਜਾ, ਮੈਨੂੰ ਧਿਆਨ ਲਾ ਕੇ ਦੇਖਣ ਦੇ ਵੀ ਕਿੱਧਰ ਨੂੰ ਆ।
ਲੈ ਲੈ, ਕੌਣ ਕੇ ਆ? ਦੇ ਕੀ ਕਰ ਤੂੰ, ਕੌਣ ਕੇ ਆ ਨਾ?
ਆਹੋ, ਕੌਣ ਵਾਲੀ ਸੜਕ ਖੜਾ ਥੋੜਾ।
ਠੀਕ ਆ। ਇੱਕ ਭਾਈ ਨੇ ਤੇਰੇ ਨੇ ਬਾਹਰ ਬਾਹਰ ਕੋਠੀ ਵੀ ਪਾਈ ਆ ਹਨਾ ਭਾਈ?
ਲੈ
ਹਾਂ ਭਾਈ ਭਾਈ।
ਹਾਂ, ਦੇਖਿਆ ਐ ਆ ਬਾਬੇ ਤਾਂ ਅੰਤਰਜਾਮੀ ਆ।
ਨਾ ਬਾਬੇ ਅੰਤਰ ਲਿਆ ਮੈਨੂੰ ਲੈ ਹੋ ਗਿਆ ਬਾਬਾ।
ਤੇਰਾ ਭਾਈ ਗੁੱਡੀ ਹੁਣੇ ਹੁਣੇ ਮੁੰਡਾ ਬਾਹਰ ਨੂੰ ਗਿਆ ਹਨਾ? ਹਾਂ, ਦੇਖ, ਛੇ ਗੱਲਾਂ ਦੱਸੀਆਂ, ਸਾਰੀਆਂ ਸੱਚ ਆ।
ਆਹੋ ਬਾਬਾ, ਇਹ ਬਾਬੇ ਨੂੰ ਪਤਾ, ਬਾਬਾ ਕਰਦੇ ਬਾਬਾ।
ਤੇ ਆਈ ਆ ਫਿਰ ਬਾਬੇ ਜਿਹੜੇ ਤੁਹਾਡੇ ਵਰਗਿਆਂ ਦੇ ਬਣਾਏ ਹੁੰਦੇ, ਉਹਨਾਂ ਦੇ ਵੀ ਬੰਦੇ ਲਾਏ ਹੁੰਦੇ ਆ ਹਰੇਕ ਪਿੰਡੀ, ਆਈ ਮਾਰ ਕੇ ਮੰਤਰ ਬੁੱਝ ਲੈਂਦੇ ਆ ਉਹ।
ਅੱਜ ਤਾਂ ਕੋਈ ਨੀ ਕਿਸੇ ਨੇ, ਅਸੀਂ ਤਾਂ ਕੋਈ ਕਿਸੇ ਨੂੰ ਨੀ ਲਾਉਂਦੇ ਬਾਬੇ ਬੂਬਿਆਂ ਨੂੰ। ਅਸੀਂ ਤਾਂ ਕਿਸੇ ਨੂੰ ਨੀ ਲਾਉਂਦੇ, ਆਪਾਂ ਤਾਂ ਗੁਰਦੁਆਰੇ ਜਾਂਦੇ ਆ ਨਾ ਵੀ ਬਸ।
ਹੂੰ
ਗੁਰਦੁਆਰੇ ਤੋਂ ਵੱਡਾ ਕੋਈ ਨਹੀਂ।
ਮਹਾਰਾਜ ਉਹ ਤੋਂ ਵੱਡਾ ਕੋਈ ਨੀ।
ਹੂੰ ਹੂੰ।
ਹਾਂ,
ਬੋਲ ਸਾਚੇ ਦਰਬਾਰ ਕੀ।
ਅਸੀਂ ਤਾਂ ਕੋਈ ਨੀ ਕਹਿੰਦੇ ਜੈ ਸਤਨਾਮ ਵਾਹਿਗੁਰੂ।
ਹੁਣ ਕਹਿ ਤਾਂ ਦਿੱਤਾ ਜੈ ਤੂੰ।
ਮੈਂ ਕੋਈ ਨੀ ਕਿਹਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹਨਾ ਵੀ।
ਹਾਂ, ਜੈ ਤਾਂ ਕਹੇਗੀ। ਸਤਿ ਸ੍ਰੀ ਅਕਾਲ ਨਹੀਂ ਹੁੰਦਾ, ਸਤਿ ਸ੍ਰੀ ਅਕਾਲ।
ਇਹ ਬਾਬੇ ਬਾਬੇ ਜਾਂਦੇ ਅੜੀ ਸਾਹਿਬ ਬਾਬੇ,
ਹਾਂ, ਤੂੰ ਤਾਂ
ਹੈਂ,
ਇਹ ਬਾਬੇ ਦਾ।
ਬਾਬਾ ਅੜੀ ਸਾਹਿਬ ਜਾਂਦਾ ਵਾ,
ਹਾਂ।
ਬਾਬੇ ਦਾ ਅੜੀਸਰ ਆਈ ਜਾਂਦੇ ਆ, ਉਹਦਾ ਗੁਰੂ ਗ੍ਰੰਥ ਸਾਹਿਬ ਦਾ ਮੱਥਾ ਟੇਕਦੇ ਆ ਅਸੀਂ।
ਤੂੰ ਚੌਂਕਾਂ ਕਾਹਤੋਂ ਲਾਉਂਦਾ ਵਾ?
ਲੈ।
ਤੇ ਫਿਰ ਤੂੰ ਤੂੰ ਤਾਂ ਕਹਿੰਦਾ ਪੁੱਛਾ ਦੇਣਾ ਵਾ, ਆਹ ਗੱਲ ਆ, ਸਹਿ ਨਿਕਲ ਸੇ ਨਿਕਲ, ਫਿਰ ਮੈਂ ਸਾਰਿਆਂ ਨੂੰ ਦੱਸੂ ਵੀ ਇਹ ਤਾਂ ਬਾਬਾ ਇਹ ਸਭ ਪੁੱਛਾਂ ਆਂਦਾ, ਅੜੀ
ਹਾਂ
ਨਾ ਨਾ,
ਸਾਹਿਬ ਝੂਠਾ ਜਾਂਦਾ।
ਹਾਂ।
ਅਸੀਂ ਗਲਤ ਰਾਹ ਪਾਇਆ ਸੀ, ਤੁਹਾਨੂੰ ਕਿਹਾ ਵੀ ਧਾਗੇ ਤਵੀਤਾਂ 'ਚ ਪਾਓ?
ਲੈ ਗਲਤ ਰਾਹ ਉਹ ਤਾਂ ਪਾਉਂਦੇ ਨਹੀਂ, ਉਹ ਤਾਂ ਪਾਉਂਦੇ ਨਹੀਂ ਗਲਤ
ਲੈ ਆਪ ਹੀ ਤਾਂ ਕਹਿੰਦਾ ਵਾ। ਹਾਂ,
ਅਸੀਂ ਕਿਹੜਾ ਫਿਰ ਤੁਹਾਨੂੰ ਪਾਉਨੇ ਆ ਬੱਚਾ?
ਰਾਹ।
ਤੂੰ ਤਾਂ ਕਹੀ ਜਾਂਦਾ ਵਾ, ਉਹ ਤਾਂ ਜਾਨਾ ਵਾ ਤੂੰ।
ਉੱਥੇ ਪਾਉਂਦੇ ਨਹੀਂ ਉਹ ਤਾਂ ਜਿੱਥੇ ਜਾਣਾ ਚੱਲ।
ਅਸੀਂ ਤਾਂ ਬਸ ਆ ਭਗਤੀ 'ਚ ਲੀਨ ਆ ਬਾਬੇ।
ਹਾਂ ਹਾਂ ਬਾਬਾ।
ਆ ਉਹਦੇ ਲਈ ਨਾ ਫੇਰ
ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਐਂ ਤਵੀਤ ਲਓ, ਰਾਖਾਂ ਲਓ?
ਲੈ ਲੈ।
ਵੇ ਤੂੰ ਆਪ ਹੀ ਕਹਿੰਦਾ ਮੈਂ ਬਾਬਾ, ਮੈਂ ਕਹਿੰਦਾ ਮੈਂ ਦੇਖਿਆ ਸੱਚ ਦਾ ਤਾਂ ਅੜੀ ਸਾਹਿਬ ਗੁਰੂ ਗ੍ਰੰਥ ਸਾਹਿਬ ਐਂ ਕਹਿੰਦਾ ਹੁੰਦਾ
ਹਾਂ।
ਹਾਂ, ਕੀ ਬੋਲਦੇ ਆ?
ਬਾਬਾ ਬੋਲਦੇ ਆ ਜਿਵੇਂ ਤੂੰ ਬੋਲਦਾ।
ਨਾ, ਮੈਂ ਤਾਂ ਬੋਲਿਆ ਨਹੀਂ ਉਵੇਂ ਕੁਛ।
ਫੇਰ ਲੈ ਬੇ ਆਪੇ ਬੋਲ ਤਾਂ ਗਿਆ ਮੈਂ ਬਾਬਾ ਵਾਂ, ਮੈਂ
ਲੈ ਬੋਲ ਤਾਂ ਗਿਆ। ਹਾਂ।
ਮੈਂ ਕਦੋਂ ਕਿਹਾ?
ਦੇਖਿਆ ਸੱਚਾਂ ਕਰਦਾ ਨਾ।
ਮੈਂ ਕਿਹਾ ਮੈਂ ਬਾਬਾ?
ਹੂੰ।
ਤੂੰ ਕਿਹਾ ਵੀ ਤੂੰ ਬਾਬਾ ਬਣ, ਤੂੰ ਮੁੱਕਰਦੀ ਆ।
ਦੇਖ ਤਾਂ ਨਿਕਲ ਗਿਆ। ਮੈਂ ਤਾਂ ਕਹਿ ਮੈਂ ਕਿ ਫਿਰ ਗੱਦੀ ਲਾ ਲਾ ਫੇਰ ਬਸ ਫਿਰ।
ਕਿਉਂ ਗੱਦੀ ਲਾ ਲਾ? ਆ ਸਾਡੀ ਤਾਂ ਤੁਰੀਆਂ ਜਾਂਦੀਆਂ ਦੀ ਆਹ ਦੇ ਮੰਜੇ ਇਹ ਵੀ ਗੱਦ ਗਈ ਆ।
ਹਾਂ ਤੇ
ਗੱਦੀ ਤੇ ਬਹਿ ਕੇ ਤਾਂ ਤੁਹਾਨੂੰ ਅਸੀਂ ਵਰ ਦਿੱਤਾ, ਬਚਨ ਕਰਤੇ ਬਾ ਹੁਣ ਤਾਂ
ਆ ਬਾਤ ਦਿੱਤਾ ਤੂੰ ਮੰਜੀ ਤੇ ਬਹਿ ਕੇ ਬਚਨ ਕਰਤੇ ਐ। ਇਹ ਬਾਬਾ ਤੇਰੇ ਗੱਲਾਂ ਝੂਠੀਆਂ, ਸੱਚਾ ਨਹੀਂ।
ਚੰਗਾ ਠੀਕ ਆ। ਤੁਸੀਂ ਬੈੱਡ ਲਿਆਂਦਾ ਨਾ ਕੱਲ ਨਵਾਂ?
ਨਹੀਂ ਲਿਆਂਦਾ ਨਹੀਂ।
ਲੈ ਜੇ ਕੱਢ ਦਈਏ ਅੰਦਰੋਂ ਤੁਹਾਡੇ, ਮੰਨੇਗੀ ਸੰਤਾਂ ਨੂੰ?
ਦੇਖਿਆ, ਹੁਣ ਸੰਤਾਂ ਨੂੰ ਕਹਿਣ ਲੱਗ ਗਏ।
ਦੇਖਿਆ ਬੈੱਡ? ਹਾਂ
ਆਹੋ ਲੈ, ਮੈਂ
ਹਾਂ, ਹੁਣ ਸੰਤਾਂ ਨੂੰ ਕਹਿਣ ਲੱਗ ਗਏ।
ਫਿਰ ਹੋਰ ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਜਾਣ ਦਿੰਦੀਆਂ, ਨਾ ਬਾਬਾ ਨਾ
ਨਹੀਂ ਨਹੀਂ
ਅੜੀ ਸਾਹਿਬ ਨਹੀਂ ਜਾਣ ਦੇਣਾ ਗਾ।
ਕਹੋ।
ਅਸੀਂ ਨਹੀਂ ਫਿਰ ਅਸੀਂ ਅੜੀ ਸਾਹਿਬ ਨਹੀਂ ਜਾਣ ਦੇਣਾ।
ਹਾਂ ਕਿਉਂ
ਹੂੰ ਹੂੰ।
ਹਾਂ, ਫਿਰ ਜੇ ਤੂੰ ਇਹੋ ਜਿਹੇ ਕੰਮ ਕਰਦਾ ਵਾ।
ਨਹੀਂ ਤਾਂ ਕਰਦੇ ਨਹੀਂ ਇਹੋ ਜਿਹੇ ਕੋ।
ਲੈ, ਨਾਲੇ ਕਹੀ ਜਾਂਦਾ ਬਸ ਵਿੱਚ ਸੰਤ ਬਣ ਜਾਂਦਾ, ਵਿੱਚ ਬਾਬਾ ਬਣ ਜਾਂਦਾ।
ਠੀਕ ਆ, ਪਰ ਅਸੀਂ ਤਾਂ ਇੰਦਰਜੀਤ ਸਿੰਘ ਆ,
ਬਣ ਜਾਂਦਾ ਸਾਰਾ ਕੁਛ ਹੀ ਆ।
ਨਾ
ਹੂੰ, ਸਿੰਘ
ਇੰਦਰਜੀਤ ਸਿੰਘ ਬੈਣੀਵਾਲ।
ਸਿੰਘ ਤਾਂ ਕੋਈ ਨਾ। ਨਾ
ਸਿੰਘ ਲੱਗੇ ਵੇ ਆ।
ਹਾਂ, ਪਿੰਡ ਝੋਰੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਸਿੰਘ ਕਿੱਥੇ ਤੇਰੇ ਲੱਗੇ? ਨਾ
ਹਾਂ
ਸਿੰਘ।
ਸਿੰਘ ਕਿੱਥੇ ਲੱਗੇ ਤੇਰੇ?
ਹੈ ਸਿੰਘ ਉਹਦੇ ਮੱਝ ਦੇ ਲੱਗੇ ਆ।
ਸਿੰਘ ਕਿੱਥੇ ਲੱਗੇ ਤੇਰੇ? ਮੱਝ ਤੇ ਲੱਗੇ ਤੇਰੇ ਆ।
ਮੇਰੇ ਸਿੰਘ, ਮੇਰੇ ਸਿੰਘ ਇੱਕ ਆਹ ਦੇ, ਇੱਕ ਆਹ ਦੇ, ਦੋ ਸਿੰਘ।
ਹਾਂ, ਇਸ ਦਾ ਕੰਨ ਆ।
ਇਹ ਸਾਡੇ ਸਿੰਘ ਹੀ ਹੁੰਦੇ ਆ, ਭਗਤਾਂ ਦੇ ਸਿੰਘ ਹੀ ਹੁੰਦੇ ਆ।
ਆ ਦੇਖਿਆ, ਆਪ
ਹੂੰ।
ਫਿਰ ਭਗਤ ਕਿਹਾ, ਭਗਤ ਕਿਹਾ ਨਾ ਮੈਂ ਸੰਤ ਕਿਹਾ, ਨਾ ਮੈਂ ਬਾਬਾ ਕਿਹਾ, ਭਗਤ ਕਿਹਾ ਮੈਂ।
ਹੀ ਭਗਤ ਆ ਯਾਰ। ਜਾ
ਉਹ ਤੁਸੀਂ ਨਹੀਂ, ਉਹ ਉਹ ਤੁਸੀਂ ਨਹੀਂ, ਤੁਸੀਂ ਨਹੀਂ
ਭਗਤ ਬਖੀਰਾਂ ਨੂੰ ਕਹਿੰਦੇ ਹੁੰਦੇ ਆ।
ਨਹੀਂ ਜੱਟਾਂ ਆ।
ਜਿੱਤੀਆਂ ਜਾਂਦੀਆਂ ਬੁੜੀਆਂ ਕਿਸੇ ਤੋਂ। ਤੁਸੀਂ ਤਾਂ ਬਾਹਰੋਂ, ਤੁਸੀਂ ਤਾਂ ਮਹਾਭਾਰਤ ਕਰਾਤੀ ਸੀ।
ਆ ਆਈਆਂ ਫਿਰ।
ਹਾਂ, ਤੁਹਾਨੂੰ
ਯਾਦ ਕਰਾਈ ਆ
ਹਾਂ,
ਕੀ ਯਾਦ ਕਰਾਈ ਆ?
ਮਹਾਭਾਰਤ,
ਕਿਹਨੋਂ?
ਯਾਦ ਕਰਾਈ ਆ ਅੱਜ ਤਾਂ, ਆ ਯਾਦ ਕਰਾਈ ਆ ਯਾਦ।
ਉਹ ਜਾ, ਤੁਸੀਂ ਤਾਂ ਜੰਗ ਕਰਾਤੀ ਸੀ,
ਜੰਗ ਕਰਾਤੀ ਸੀ।
ਨਾ
ਬੁੜੀਆਂ ਤਾਂ ਜੰਗ ਕਰਾ ਦਿੰਦੀਆਂ।
ਫਿਰ
ਹਾਂ,
ਤੁਸੀਂ ਕਿੱਥੇ ਬੱਸ ਚ ਆਉਣੀ ਹੋ?
ਕਰਾਉਂਦਾ ਨਾ
ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਆ ਤੁਹਾਡੇ ਤਾਂ।
ਹਾਂ, ਤੇ ਬੰਦਿਆਂ ਦੇ
ਹੁਣ ਤਾਂ ਬੰਦਿਆਂ 'ਚ ਹੀ ਵਾਲੇ ਹੁੰਦੇ ਆ।
ਹਾਂ ਲੈ,
ਹੁਣ ਤਾਂ ਬੰਦਿਆਂ 'ਚ ਵਾਲੇ ਹੁੰਦੇ ਆ।
ਬੰਦਿਆਂ ਦੇ ਕਿੰਨੇ ਆਉਂਦੇ ਆ?
ਬੰਦਿਆਂ ਤੇ ਚਾਰ ਸੌ ਹੁੰਦਾ, ਬੰਦਿਆਂ
ਬੰਦਿਆਂ ਦਾ ਕੋਈ ਚਰਿੱਤਰ ਹੀ ਨਹੀਂ।
ਨਾ ਬੰਦਾ ਚਾਰ ਸੌ ਵੀਹ ਚਲਿੱਤਰ ਆ
ਚਾਰ ਸੌ। ਹਾਂ
ਹਾਂ
ਬੰਦਿਆਂ ਚ ਤੁਰੇ
ਹਾਂ,
ਐਵੇਂ ਬਸ
ਜਾਂਦੇ ਬੰਦਾ
ਆਉਂਦਾ ਬੁੱਧੂ ਬਣਾ ਜਾਂਦੇ ਐ ਐਵੇਂ।
ਪਤਾ ਨਹੀਂ ਕਿੱਥੋਂ ਇੰਨੇ ਕਿੱਥੋਂ ਚਰਿੱਤਰ ਆਉਂਦੇ ਆ ਤੁਹਾਥੋਂ।
ਬਣਾਉਂਦੇ ਆ, ਬੁੱਧੂ ਨਾ ਬਣਾ ਦਿੰਦੇ ਆ।
ਸਾਨੂੰ ਤਾਂ ਪਤਾ ਨੀ ਗਾ।
ਆਹ ਦੇਖ ਲੈ, ਹੁਣ ਇੱਕ ਆਏ ਤਾਂ ਫੜਿਆ ਗਿਆ।
ਹਾਂ,
ਜਦੋਂ ਆਪਾਂ ਆਏ ਸੀ ਉਦੋਂ ਆਏ ਆਏ ਮੇਰਾ ਤਾਂ ਇੱਥੋਂ ਵੀ ਦੋਸਤ ਇੱਥੋਂ।
ਫਿਰ ਐਵੇਂ ਹੁੰਦਾ ਜਦੋਂ ਫਿਰ
ਹੁਣ ਦੇਖ ਲਾ ਤੇ ਮੈਂਟੀ ਹੋ ਗਈ ਨਾ ਠੀਕ, ਪਹਿਲਾਂ
ਬੈਠੀ ਆ ਮੈਂ ਤਾਂ,
ਹੋ ਗਈ, ਫਿਰ ਮਾਂ ਆਈ ਤੋਂ ਐਵੇਂ ਹੁੰਦੇ, ਮਾਂ
ਚਰਿੱਤਰ ਤਾਂ ਹੋ ਗਿਆ।
ਬੈਠੀ ਆ ਮੈਂ ਤਾਂ ਆਈ।
ਹਾਂ ਲੈ, ਬਾਹਲੇ
ਮਾਂ ਆਈ ਤਾਂ ਐਵੇਂ ਹੁੰਦਾ ਹੁੰਦਾ।
ਮੈਂ ਤਾਂ ਬਹਿ ਗਈ, ਮੈਂ ਤਾਂ ਕੋਈ
ਚਰਿੱਤਰ ਕਰ ਦਿੰਦੀਆਂ ਬਈ ਬੁੜੀਆਂ।
ਹਾਂ, ਜਦੋਂ ਮਾਂ
ਚਰਿੱਤਰ ਨਹੀਂ ਕਰ ਕਰਦੇ ਗਏ ਐਵੇਂ।
ਹਾਂ
ਹਾਂ,
ਕਿੰਨੇ ਮਾਂ ਜਿੰਨੀ ਮਰਜ਼ੀ ਬਿਮਾਰ ਪਈ ਹੋਵੇ, ਧੀ ਪੁੱਤ ਆ ਕੇ ਖਾ ਬਹਿ ਜਾਵੇ ਕੋਲੇ ਤੇ ਮਾਂ ਦੁੱਗਣੀ ਹੋ ਜਾਂਦੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ।
ਮਾਂ ਦੁੱਗਣੀ ਹੋ ਜਾਂਦੀ ਆ।
ਹੂੰ ਹੂੰ ਪੱਦ ਕਿਹਨੇ ਮਾਰਿਆ ਤਿੰਨਾਂ ਚੋਂ?
ਨਾ ਤੂੰ ਹੀ ਮਾਰਿਆ ਹੋਣਾ।
ਇਹਨੂੰ ਮਾਰ ਚੱਪਲੀ ਮਾਰਦੇ ਐਵੇਂ।
ਆ ਮਾਰਦੀਆਂ ਹੀ ਆ ਫਿਰ ਜਦੋਂ ਤੁਸੀਂ।
ਅੱਜ ਤਾਂ ਕੋਈ ਨੀ ਮਾਰਦਾ, ਆਪ ਹੀ ਥੱਲੇ ਮ- ਕਰੀ ਜਾਂਦਾ, ਝੁਰੀ ਜਾਂਦਾ ਬੈਠਾ।
ਹਾਂ ਝੁਰਦਾ ਮੈਂ ਕਾਹਤੋਂ ਝੁਰਨਾ ਵਾ?
ਹਾਂ, ਸਾਨੂੰ ਪਤਾ।
ਆਹ ਤੇ ਸੌਲ ਜਾ ਜਿਹੜਾ ਇਹਨੇ ਗੱਠ ਲਿਆ ਨਾ, ਇਹਨੇ ਛੱਡਿਆ ਹੋਣਾ ਵਿੱਚ ਦੀ।
ਰਾ
ਲਾ
ਇਹ ਤਾਂ ਬਸ਼ਰਮ ਦਾ ਹਰਾਮ ਦਾ ਦੱਲਾ।
ਆਏ
ਅਰੇ ਵੀ ਬੰਦ ਹੈ, ਆਪ ਹੀ ਮਾਰੀ ਜਾਂਦਾ ਬੈਠਾ ਇੱਥੇ ਐਵੇਂ।
ਪੇਕੇ ਦੋਵੇਂ ਮਾਮਾ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਲੈ, ਤੇਰੀ ਦਰਾਣੀ ਜਠਾਣੀ ਕਿਹੜੀ ਤੇਰੀ ਇੱਥੇ?
ਹੈਂ ਤੇਰੀ ਤਾਂ ਆਈ ਨੀ ਦਰਾਣੀ।
ਤੇਰੀ ਦਰਾਣੀ ਜਠਾਣੀ ਕਿਹੜੀ ਆ? ਆਊਗੀ ਕੋਈ ਨਾ, ਆ ਜੂਗੀ।
ਹੈਂ
ਕੀ ਬਣਾਇਆ?
ਉਹ ਚੱਲ ਯਾਰ ਚੱਲ ਗਏ, ਇਹ ਤਾਂ ਵਿਹਲੀ ਆ ਕੰਮੇ ਦਾ ਕੋਈ ਕੰਮ ਨਹੀਂ, ਵਾਸਤਾ ਨਹੀਂ, ਸੌ ਕੰਮ ਆ ਆਪਾਂ ਨੂੰ।
ਧਾਰਾਂ ਚੋ ਮੱਝਾਂ ਦੀਆਂ
ਧਾਰਾਂ ਮੈਂ ਚੋਈਆਂ ਨਹੀਂ ਕਦੇ, ਕਿਵੇਂ ਚੋਈ ਦੀਆਂ ਹੁੰਦੀਆਂ ਮੈਨੂੰ ਸਿਖਾ।
ਲੱਤਾਂ ਤਾਂਹ ਕਰਕੇ ਸਿਰ ਥੱਲੇ
ਠੀਕ ਆ। ਆ ਉਹਦਾ ਬਹਿ ਗਈਆਂ ਲੈ।
ਬਹਿਣਾ ਹੀ ਹੁਣ, ਰੱਜ ਗਈਆਂ, ਹੁਣ ਬਹਿ ਗਈਆਂ।
ਇਹਨੂੰ ਮਾਰੀ ਬਾਜ ਕੀ ਆ ਇਹਦਾ ਨਾਂ?
ਵੀਰੋ ਆ।
ਕੰਮੇ
ਨਾ
ਕੰਮੇ ਕੰਮੇ ਕਿਉਂ ਦੇਖਿਆ ਝਾਕ ਪਈ ਨਾ। ਦੇਖ ਨਹੀਂ, ਹੁਣ ਤੁਸੀਂ ਬੈੱਡਾਂ ਦੀ ਪਾਰਟੀ ਤਾਂ ਦਿੱਤੀ ਨਹੀਂ ਤੂੰ ਯਾਰ।
ਤੂੰ ਮੈਨੂੰ ਰਗੜ ਦੱਸ ਕੇ ਆਇਆ।
ਲੈ, ਤੁਸੀਂ ਬੈੱਡ ਸਾਨੂੰ ਦੱਸ ਕੇ ਲੈ ਕੇ ਆਏ ਹੋ?
ਨਹੀਂ, ਮੈਂ ਤਾਂ ਬੈੱਡ ਦੱਸ ਕੇ ਲੈ ਕੇ ਆਈ, ਤੂੰ ਮੈਨੂੰ ਦੱਸਦਾ ਸੀ ਵੀ ਅਸੀਂ ਆਉਣਾ ਹਨਾ ਬਈ।
ਹਾਂ, ਲੈ ਅਸੀਂ ਤਾਂ ਸਿੱਧਾ ਚੋਰ ਚ ਪੱਕਾ ਦਿੱਤਾ।
ਕੀ ਖਾਣਾ ਵੇ ਤੈਂ?
ਸਾਹਮਣੇ ਕੀ ਖਾਣਾ ਹੈ? ਲੈ,
ਅੱਜ ਤਾਂ ਖਾ ਲਏ ਤਾਂ ਬਰਗਰ।
ਅੱਛਾ, ਤਾਂ ਪਾਰਟੀ ਕੀ ਖਾਣਾ ਵੀ mummy? How much doing are you?
ਅੱਜ ਤਾਂ
ਹਾਂ, ਕੀ ਖਾਣਾ ਕੀ ਆ?
ਤੂੰ ਦੱਸ ਕੀ ਖਾਣਾ?
ਅੱਜ ਤਾਂ ਬਰਗਰ ਖਾ ਲਏ, ਅੱਜ ਤਾਂ ਬਰਗਰ ਖਾ ਲਏ ਜਨਾ।
ਨਾ।
ਬਰਗਰ ਨਹੀਂ ਸੀ ਖਾਣੇ।
ਹੂੰ।
ਤੂੰ ਤਾਂ ਸੜੇ ਆਣ ਭਰਾਉਣਾ, ਤੈਨੂੰ ਤਾਂ ਬਰਗਰ ਖਵਾਉਣੇ ਨਹੀਂ।
ਚੱਲ ਕੋਈ ਮਿੱਠੀ ਚੀਜ਼ ਖਾਵਾਂਗੇ।
ਅੱਛਾ ਲੈ ਲੈ, ਮਿੱਠੀ ਖਾਣੀ ਆ, ਲਿਆ ਲੱਡੂ ਵੱਟ ਕੇ ਦੇ।
ਹਾਂ, ਕਿਹਦੇ ਗੋਹੇ ਦੇ ਹੈ? ਲੈ, ਹੋਰ ਕੁਛ। ਚੱਲ ਹੁਣ ਗਾਂ ਨੂੰ ਖਾਵਾਂ।
ਲੈ, ਤੂੰ ਤੇਰੀ ਮਿੱਠੀ ਖਾਣੇ ਲੱਡੂ ਭਾਈ, ਲੱਡੂ ਖਾ ਲੈ।
ਲੱਡੂ ਦੇ ਦੇ, ਲੱਡੂ ਖਵਾ ਦੇ।
ਹੈ ਜਾ ਮੈਂ ਲਿਆ ਲੱਡੂ ਚੱਕ ਕੇ।
ਕੰਮੇ ਕਬਜ਼ਿਆਂ ਵਾਲੀ।
ਕੀ ਕਰਦਾ?